ਮੇਰੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ, ਮਾਤਾ ਬਲਵਿੰਦਰ ਕੌਰ ਜੀ ਜੁੜੇ ਹੋਏ ਨੇ ਔਰ ਇਹਨੇ ਚਰਚਾ ਚੱਲੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿਹੜੇ ਆ ਉਹ ਚੋਣ ਲੜ ਸਕਦੇ ਆ।
ਔਰ ਭਜਨ ਕੀ ਰਹੈ ਤੁਮਹਿ ਛਾੜ ਕੋਈ ਅਵਰ ਨਾ ਧਿਆਊ, ਜੋ ਵਰ
ਉਹਨਾਂ ਨਾਲ ਗੱਲਬਾਤ ਕਰਕੇ ਕਲੀਅਰ ਕਰਦੇ ਆ ਕਿ ਵਾਕਈ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜ ਸਕਦੇ ਆ। ਮਾਤਾ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ Rozana Lok Naad Tv ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਵੀ ਹੁਣ ਹੀ
ਮਾਤਾ ਜੀ ਜੀ ਮਾਤਾ ਜੀ, ਮੈਂ ਇਹੀ ਪੁੱਛਣਾ ਚਾਹੁੰਦਾ ਸੀ ਕਿ ਜਿਹੜੀ ਚਰਚਾ ਚੱਲ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਚੋਣ ਲੜਨ ਜਾ ਰਹੇ ਨੇ ਖਡੂਰ ਸਾਹਿਬ ਤੋਂ
ਮਰਨ ਕਾਲ ਕਾ ਤਰਾਸ ਨਿਵਰੀਐ। ਹਰੇ ਰੱਛਾ ਸਿਮਰਤ ਤੁਧ ਕਰਿਓ ਰੱਛਾ।
ਹਾਂਜੀ,
ਰਾਖ ਲੇਹੁ ਮੋਹਿ ਰਾਖਣ ਹਾਰੇ, ਸਾਹਿਬ
ਆਜ਼ਾਦ, ਇਹਦੇ ਵਿੱਚ ਕੋਈ ਸੱਚਾਈ ਹੈ ਜੀ?
ਦੇਖੋ, ਅਸੀਂ ਵੀ ਹੁਣ ਹੀ ਨਿਊਜ਼ ਵੇਖੀ ਆ।
ਸੰਤ ਸਹਾਇ ਪਿਆਰੇ।
ਜੀ
ਇਹ ਖਬਰ ਬਾਰੇ ਅਸੀਂ ਕੋਈ ਪੁਸ਼ਟੀ ਨਹੀਂ ਕਰ ਸਕਦੇ
ਦੀਨ
ਜੀ
ਕਿਉਂਕਿ ਅਸੀਂ ਫੋਨ ਫਾਨ ਤੇ ਬੰਦ ਹੋਏ, ਸਾਡੇ ਕੋਲ ਉਹਦੇ ਨਾਲ ਸੰਪਰਕ ਨਹੀਂ ਹੋ ਰਿਹਾ।
ਬੰਧ ਦੁਸ਼ਟਣ ਕੇ ਹੰਤਾ, ਤੁਮ ਪੁਰੀ
ਜੀ
ਤੇ ਅੱਜ ਉਹਦੇ ਡੈਡੀ ਤੇ ਚਾਚਾ ਜੀ ਗਏ ਆ
ਚਤੁਰ ਦਸ ਕੰਤਾ।
ਜੀ
ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵ ਜੂ
ਤੇ ਕੱਲ ਨੂੰ ਹੀ ਜੋ ਕੁਛ ਹੋਊਗਾ ਕੱਲ ਨੂੰ ਹੀ ਕਲੀਅਰ ਹੋਊਗਾ। ਉਦਾਂ ਇਸ ਖਬਰ ਬਾਰੇ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ।
ਹੂੰ
ਅਵਤਰਾ।
ਸੰਗਤਾਂ ਦਾ ਬਹੁਤ ਦਬਾਅ ਆ ਵੀ ਖਡੂਰ ਸਾਹਿਬ ਤੋਂ ਭਾਈ ਸਾਹਿਬ ਚੋਣ ਲੜਨ,
ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ,
ਜੀ
ਤੇ ਪਰ ਅਜੇ ਉਹਨਾਂ ਦੀ ਕੋਈ ਰਾਇ ਨਹੀਂ ਆ, ਨਾ ਸਾਨੂੰ ਕੋਈ ਅਜੇ ਕਲੀਅਰ ਹੋਇਆ ਹੀ ਆ।
ਸਕਲ ਕਾਲ ਕਾ ਕੀਆ ਤਮਾਸਾ।
ਜੀ
ਜਵਨ ਕਾਲ ਜੋਗੀ ਸਿਵ ਕੀਓ,
ਕੋਈ ਵੀ ਜਿਹੜੀ ਖਬਰ ਉਹ ਕੱਲ ਤੋਂ ਬਾਅਦ ਹੋਊਗੀ ਕਲੀਅਰ।
ਜੀ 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 ਇਹ ਜਿਹੜੀ ਰਾਜਦੇਵ ਸਿੰਘ ਖਾਲਸਾ ਜੀ ਇਹ ਗੱਲ ਕਹਿ ਰਹੇ ਨੇ ਕਿ ਮੇਰੇ ਨਾਲ ਗੱਲ ਹੋਈ ਹੈ, ਮੈਂ ਅਪੀਲ ਕੀਤੀ ਸੀ ਔਰ ਉਹਨਾਂ ਨੇ ਸਾਡੀ ਅਪੀਲ ਜਿਹੜੀ ਆ ਮੰਨੀ ਹੈ।
ਵੇਦ ਰਾਜ ਬ੍ਰਹਮਾ ਜੂ ਕੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹੇ ਹਮਾਰਾ।
ਤੁਹਾਡੀ ਰਾਜਦੇਵ ਸਿੰਘ ਖਾਲਸਾ ਹੋਰਾਂ ਦੇ ਨਾਲ ਗੱਲਬਾਤ ਹੋਈ?
ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਤ
ਨਹੀਂ ਨਹੀਂ, ਸਾਡੀ ਕਿਸੇ ਨਾਲ ਹੋਈ, ਨਿਊਜ਼ ਹੀ ਵੇਖੀ ਆ।
ਹੂੰ
ਜਛਨ ਉਪਜਾਇਓ।
ਸਾਨੂੰ ਇੰਨਾ ਪਤਾ ਵੀ ਕੱਲ ਅਜੇ ਉਹਨਾਂ ਦੀ ਸਿੰਘਣੀ ਮਿਲੀ, ਕੱਲ ਤੱਕ ਉਹਨਾਂ ਦੇ ਕੋਈ ਵਿਚਾਰ ਨਹੀਂ ਸੀ।
ਆਦ ਅੰਤ ਏਕੈ ਅਵਤਾਰਾ, ਸੋਈ
ਸੰਗਤ ਜ਼ਰੂਰ ਦਬਾਅ ਪਾ ਰਹੀ ਆ,
ਹੂੰ
ਗੁਰੂ ਸਮਝਿਓ ਹਮਾਰਾ।
ਪਰ ਅਜੇ ਉਹਨਾਂ ਦਾ ਕੋਈ ਆਪਣਾ ਫੈਸਲਾ ਨਹੀਂ ਆਇਆ ਵੀ ਉਹ ਕੀ ਕਰਦੇ। ਹੁਣ ਚਾਚਾ ਜੀ ਤੇ ਡੈਡੀ ਗਏ ਮਿਲਣ,
ਨਮਸਕਾਰ ਤਿਸ ਹੀ ਕੋ
ਹੂੰ
ਕੱਲ ਨੂੰ ਮਿਲਦੇ ਫੇਰ ਹੀ ਉਹਨਾਂ ਦਾ ਜਿਹੜਾ ਫੈਸਲੇ ਦਾ ਪਤਾ ਲੱਗੂਗਾ।
ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਤੇ ਪਰਿਵਾਰ ਇਹਦੇ ਬਾਰੇ ਕੀ ਸੋਚਦਾ ਜੀ ਚੋਣ ਲੜਨ ਬਾਰੇ ਮਾਤਾ ਜੀ?
ਸੇਵਕਣ ਕੋ ਸੇਵ ਗੁਣ ਸੁਖ ਦਿਓ,
ਇਹ ਉਹਨਾਂ ਦਾ ਆਪਣਾ ਹੀ ਫੈਸਲਾ, ਉਹਨਾਂ ਤੇ ਡਿਪੈਂਡ ਕਰਦਾ, ਜੋ ਵੀ ਉਹ ਕਰਨਗੇ ਪਰਿਵਾਰ ਉਹਨਾਂ ਦੇ ਨਾਲ।
ਸਤਰਨ ਕੋ ਪਲ ਮੋ ਬਦ ਕੀਓ।
ਮਤਲਬ ਜੇ ਤੁਹਾਡੀ ਰਾਏ ਲੈਂਦੇ ਨੇ ਭਾਈ ਸਾਹਿਬ?
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ।
ਨਹੀਂ, ਪਹਿਲੀ ਗੱਲ ਤਾਂ ਉਹ ਰਾਇ ਲੈਣਗੇ ਹੀ ਨਹੀਂ, ਉਹ ਆਪਣਾ ਫੈਸਲਾ ਖੁਦ ਹੀ ਕਰਨਗੇ।
ਅੱਛਾ ਜੀ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਮਾਤਾ ਜੀ, ਤੁਹਾਡੀ ਗੱਲਬਾਤ ਜਿਸ ਤਰੀਕੇ ਦੇ ਨਾਲ ਜੇਲ੍ਹ ਮੈਨੂਅਲ ਦੇ ਅਨੁਸਾਰ ਜਿਹੜੀ ਗੱਲਬਾਤ ਹੁੰਦੀ ਆ ਫੋਨ ਤੇ, ਤੁਹਾਡੀ ਭਾਈ ਸਾਹਿਬ ਦੇ ਨਾਲ ਕੋਈ ਗੱਲਬਾਤ ਹੋਈ ਜੀ?
ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਫੋਨ ਤੇ ਦੋ ਮਹੀਨੇ ਹੋਏ ਬੰਦ ਹੋਇਆ, ਸਾਡਾ ਫੋਨ ਹੋ ਹੀ ਨਹੀਂ ਰਿਹਾ, ਕੋਈ ਕਨੈਕਟ ਹੀ ਨਹੀਂ ਹੋ ਰਿਹਾ। ਮੈਂ ਮਿਲ ਕੇ ਆਈ ਸੀ ਮਹੀਨਾ ਕੁ ਪਹਿਲੇ, ਉਦੋਂ ਦੇ ਏਦਾਂ ਦੀ ਕੋਈ ਗੱਲਬਾਤ ਹੀ ਨਹੀਂ ਸੀ,
ਏਕ ਏਕ ਕੀ ਪੀਰ ਪਛਾਨੈ,
ਅੱਛਾ
ਕਿਉਂਕਿ ਫੋਨ ਬੰਦ ਹੋਏ ਆ, ਫੋਨ ਨਹੀਂ ਆ ਰਿਹਾ ਨਾ ਸਾਡਾ।
ਘਟ ਘਟ ਕੇ ਪਟ ਪਟ ਕੀ ਜਾਣੈ।
ਅੱਛਾ, ਫੋਨ ਨਹੀਂ ਆ ਰਿਹਾ।
ਜਬ
ਹੂੰ
ਤੇ ਸਿਹਤ ਕਿਵੇਂ ਹੈ ਜੀ?
ਉਦਕਰਖ ਕਰਾ ਕਰਤਾਰਾ, ਪਰਜਾ ਤਰਸ ਤਬ ਦੇਹ ਅਪਾਰਾ।
ਕਿਉਂਕਿ ਵਿੱਚ ਦੀ ਇਹ ਵੀ ਪਤਾ ਲੱਗਿਆ ਸੀਗਾ ਕਿ ਭਾਈ ਸਾਹਿਬ ਦੀ ਜਿਹੜੀ ਉਹ ਸਿਹਤ ਠੀਕ ਨਹੀਂ ਹੈ ਤੇ ਤੁਸੀਂ ਮਹੀਨਾ ਪਹਿਲਾਂ ਮਿਲ ਕੇ ਆਏ ਹੋ, ਸਿਹਤ ਕਿੱਦਾਂ ਜੀ ਉਹਨਾਂ ਦੀ?
ਜਬ ਆ ਕਰਖ ਕਰਤ ਹੋ ਕਬਹੂ, ਤੁਮ ਮੈਂ ਮਿਲਤ ਦੇਹ ਧਰ ਸਭੂ।
ਨਹੀਂ, ਹੁਣ ਉਹਨਾਂ ਦੀ ਸਿੰਘਣੀ ਮਿਲੀ ਕੱਲ, ਓਦਾਂ ਦੱਸਦੀ ਠੀਕ ਠਾਕ ਆ, ਚੜ੍ਹਦੀ ਕਲਾ ਚ ਆ ਉਹ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੁੱਧ
ਅੱਛਾ, ਚੜ੍ਹਦੀ ਕਲਾ ਚ। ਤੇ ਬਾਕੀ ਜਿਹੜੇ ਸਿੰਘ ਉਹਨਾਂ ਦੇ ਨਾਲ ਹੈਗੇ ਆ, ਜਿੱਦਾਂ ਭਾਈ ਕਲਸੀ ਹੈ ਪ੍ਰਧਾਨ,
ਸਾਰੇ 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 ਸਿੰਘ ਚੜ੍ਹਦੀ ਕਲਾ ਚ।
ਉਚਾਰੈ। ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰਿਆਲਮ।
ਸਾਰੇ ਠੀਕ ਠਾਕ ਨੇ ਜੀ। ਤੇ ਉਹਨਾਂ ਦੀ ਜਿਹੜੀ ਸਿੰਘਣੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਮੁਲਾਕਾਤ ਕਰਕੇ ਆਏ ਆ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ, ਕੋਈ ਇਲੈਕਸ਼ਨ ਬਾਰੇ ਜਾਂ ਕੋਈ ਕਿੱਦਾਂ?
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦ ਅਨੀਲ ਅਨਾਦਿ ਅਸੰਭ।
ਨਹੀਂ ਨਹੀਂ, ਉਹ ਕਹਿੰਦੀ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ।
ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ।
ਤਾ ਕਾ ਮੂੜ ਉਚਾਰਤ
ਨਾ।
ਤੇ ਭਾਈ ਰਾਜਦੇਵ ਸਿੰਘ ਖਾਲਸਾ ਕੱਲ ਮਿਲਣ ਗਏ ਸੀਗੇ ਜੀ?
ਭੇਦਾ, ਜਾ ਕੋ ਭੇਵ ਨਾ ਪਾਵਤ ਬੇਦਾ।
ਹਾਂਜੀ ਹਾਂਜੀ, ਕੱਲ ਗਏ ਸੀ ਉਹ।
ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛ ਭੇਦ ਨਾ ਜਾਣਤ।
ਉਹ ਉਹਨਾਂ ਉਹਨਾਂ ਦੀ ਮੁਲਾਕਾਤ ਮਾਤਾ ਜੀ ਅਲੱਗ-ਅਲੱਗ ਹੋਈ ਹੈ ਜਾਂ ਜਿਹੜੇ ਭਾਈ ਸਾਹਿਬ ਦੀ ਸਿੰਘਣੀ ਦੇ ਨਾਲ ਹੀ ਹੋਈ ਹੈ ਜੀ?
ਮਹਾਦੇਵ ਕੋ ਕਹਿਤ ਸਦਾ ਸ਼ਿਵ, ਨਿਰੰਕਾਰ ਕਾ ਚੀਨਤ ਨਹਿ
ਨਹੀਂ, ਅੱਜ ਹੀ ਹੋਈ ਹੈ, ਭਾਈ ਸਾਹਿਬ ਨਾਲ ਹੀ ਹੋਈ ਉਹਨਾਂ ਦੀ ਮੁਲਾਕਾਤ ਅੱਜ।
ਅੱਛਾ, ਅੱਜ ਹੋਈ ਹੈ।
ਭਿਵ।
ਹਾਂਜੀ ਹਾਂਜੀ।
ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ।
ਤੇ ਮਾਤਾ ਜੀ, ਜਾਣੀ ਦਬਾਅ ਤੁਹਾਡੇ ਤੇ, ਜਾਣੀ ਸੰਗਤਾਂ ਕਹਿ ਰਹੀਆਂ ਨੇ ਕਿ ਲੜੋ ਆਜ਼ਾਦ ਚੋਣ ਭਾਈ ਸਾਹਿਬ ਨੂੰ।
ਤੁਮਰਾ ਲਖਾ ਨਾ ਜਾਏ ਪਸਾਰਾ, ਕਿਹ ਪ੍ਰਥਮ ਸੰਸਾਰਾ।
ਹਾਂਜੀ ਹਾਂਜੀ, ਸੰਗਤਾਂ ਦਾ ਕਾਫੀ ਮਤਲਬ ਦਬਾਅ ਪਾ ਰਹੀਆਂ ਵਾ ਵੀ ਲੜੋ, ਪਰ ਇਹ ਫੈਸਲਾ ਉਹਨਾਂ ਦਾ ਹੀ ਆ ਵੀ ਉਹ ਕੀ ਕਰਦੇ ਆ, ਉਹ
ਏਕੈ ਰੂਪ ਅਨੂਪ ਸਰੂਪਾ,
ਹੂੰ
ਹੀ ਦੱਸਣਗੇ ਜੋ ਵੀ ਉਹਨਾਂ ਦਾ ਫੈਸਲਾ।
ਰੰਗ ਭਇਓ ਰਾਵ ਕਈ ਭੂਪਾ।
ਜੀ ਬਿਲਕੁਲ। ਜਿਹੋ ਜਿਹੇ ਮਸਲੇ ਚੱਲ ਰਹੇ ਆ ਮਾਤਾ ਜੀ, ਜਿਸ ਤਰੀਕੇ ਨਾਲ ਮਸਲੇ ਚੱਲ ਰਹੇ ਆ, ਜਿਵੇਂ ਭਾਈ ਸਾਹਿਬ ਹੋਣਾ ਦਾ ਹੀ ਤੁਸੀਂ ਲਾ ਲਓ ਜਾਂ ਹੋਰ ਬੰਦੀ ਸਿੰਘਾਂ ਦਾ ਮਸਲਾ ਲਾ ਲਓ, ਤੁਹਾਨੂੰ ਲੱਗਦਾ ਕਿ ਅਜਿਹੇ ਮ- ਸਮੇਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੜਨੀ ਚਾਹੀਦੀ ਹੈ ਜੇਲ੍ਹ ਦੇ ਅੰਦਰੋਂ ਹੀ ਚੋਣ, ਔਰ ਲੋਕ ਤੁਹਾਨੂੰ ਲੱਗਦਾ ਕਿ ਸਾਥ ਦੇਣਗੇ ਇਸ ਤਰੀਕੇ ਦੇ ਨਾਲ?
ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁ ਰਚ ਦੀ। ਕਹੂੰ ਫੂਲ ਰਾਜਾ ਹੁਇ ਬੈਠਾ, ਕਹੂੰ ਸਿਮਟ ਭਇਓ ਸੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ।
ਇਹ ਸਾਥ ਤੇ ਸੰਗਤ ਬਹੁਤ ਦੇ ਰਹੀ ਹੈ, ਸੰਗਤ 'ਚ ਤੇ ਬਹੁਤ ਉਤਸ਼ਾਹ ਵਾ।
ਆਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ
ਬਾਕੀ ਇਹ ਆ ਕਿ ਇਹ ਫੈਸਲਾ ਉਹਨਾਂ ਦਾ ਆਪਣਾ ਹੀ ਆ ਵੀ ਉਹ ਕੀ ਕਰਦੇ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ।
ਹੂੰ ਜੀ।
ਸੰਘਰੋ। ਦੁਸ਼ਟ ਜਿਤੇ
ਹਾਂਜੀ
ਸੰਗਤਾਂ ਯਾਨੀ ਅ, ਤੁਹਾਨੂੰ ਪੂਰਾ ਕਹਿ ਰਹੀਆਂ ਨੇ ਕਿ ਭਾਈ ਸਾਹਿਬ ਜਿਹੜੀ ਆ ਉਹ ਚੋਣ ਲੜਨ।
ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ
ਹਾਂਜੀ ਹਾਂਜੀ।
ਹੂੰ ਮਾਤਾ ਜੀ, ਮੈਂ ਇੱਕ ਵਾਰੀ ਫਿਰ ਦੱਸ ਦਵਾਂ, ਤੁਹਾਡੇ ਮੁਤਾਬਕ ਜਿਹੜੀ ਤੁਸੀਂ ਸਾਡੇ ਨਾਲ ਗੱਲ ਕੀਤੀ ਹੈ, ਤੁਸੀਂ ਕਹਿ ਰਹੇ ਹੋ ਕਿ ਹਾਲੇ ਕੋਈ ਇਹੋ ਜਿਹੀ ਗੱਲਬਾਤ ਸਾਹਮਣੇ ਨਹੀਂ ਆਈ ਕਿ ਭਾਈ ਸਾਹਿਬ ਲੜਨ ਜਾ ਰਹੇ ਆ ਚੋਣ ਜਾਂ ਨਹੀਂ ਲੜਨ ਜਾ ਰਹੇ।
ਘਾਤਾ। ਜੇ ਅਸ ਤੁਝ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ
ਇਹ ਰਾਜਦੇਵ ਸਿੰਘ ਖਾਲਸਾ ਹੋਰੀ ਕਹਿ ਰਹੇ, ਹਾਲੇ ਪਰਿਵਾਰ ਨੂੰ ਇਹਦੇ ਬਾਰੇ ਕੋਈ ਨਹੀਂ ਪਤਾ ਜੀ।
ਨਹੀਂ ਨਹੀਂ, ਪਰਿਵਾਰ ਇਸ ਗੱਲ ਦੀ ਅਜੇ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦਾ, ਨਾ ਸਾਡੇ ਨਾਲ ਕੋਈ ਕੰਟੈਕਟ ਹੋਇਆ ਅਜੇ ਤੱਕ।
ਸੰਕਟ ਸਭ ਟਾਰੇ। ਜੋ ਕਲ ਕੋ ਇੱਕ ਬਾਰ ਤੇ ਹੈ,
ਹੂੰ
ਭਾਈ ਸਾਹਿਬ ਨਾਲ ਜਦੋਂ ਕੋਈ ਗੱਲਬਾਤ ਹੈ ਡੈਡੀ ਮਿਲ ਕੇ ਦੱਸਣਗੇ ਫੇਰ ਹੀ।
ਤਾ ਕੇ ਕਾਲ ਨਿਕਟ ਨਹਿ ਹੈ।
ਹੂੰ ਅੱਜ ਮਤਲਬ ਉਹ ਮਿਲਣ ਗਏ ਨੇ ਚਾਚਾ ਜੀ ਔਰ ਭ- ਭਾਈ ਸਾਹਿਬ ਦੇ ਫਾਦਰ ਸਾਹਿਬ।
ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ
ਹਾਂਜੀ ਹਾਂਜੀ।
ਅੱਛਾ, ਠੀਕ ਹੈ ਮਾਤਾ ਜੀ, ਗੱਲਬਾਤ
ਅਰਿਸ਼ਟ ਟਰੇ ਤਤਕਾਲਾ।
ਠੀਕ ਆ।
ਕਰਨ ਲਈ ਬਹੁਤ ਧੰਨਵਾਦ ਜੀ।
ਕਿਰਪਾ ਦ੍ਰਿਸ਼ਟ।